ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਘੁੱਦਾ ਮਜ਼੍ਹਬੀ ਭਾਗ ਆਖਰੀ, ਲੇਖਕ ਰਘਵੀਰ ਵੜੈਚ। ਜਿਵੇਂ ਜਿਵੇਂ ਬੱਸ ਪਿੰਡ ਵੱਲ ਨੂੰ ਵਧ ਰਹੀ ਹੈ, ਘੁੱਦੇ ਨੂੰ ਲੱਗ ਰਿਹਾ ਹੈ ਉਹ ਤੇਜ਼ ਹੋਰ ਤੇਜ਼ ਹੋ ਰਹੀ ਹੈ। ਖਿੜਕੀ ਵਿੱਚੋਂ ਬਾਹਰ ਦੇਖਣ ਦਾ ਹੌਸਲਾ ਨਹੀਂ ਪੈ ਰਿਹਾ ਉਸਦਾ। ਘੁੱਦੇ ਨੇ ਆਪਣਾ ਮੂੰਹ ਲੋਈ ਨਾਲ ਢੱਕ ਲਿਆ ਹੈ। ਕੰਡਕਟਰ ਬੋਲਿਆ, "ਚਲੋ ਵੀ ਚਲੋ, ਬਾਜੇਖਾਨੇ ਵਾਲੇ ਤਾਕੀ ਦੇ ਨੇੜੇ ਹੋ ਜਾਓ।" ਅੱਖਾਂ ਭਰ ਆਈਆਂ ਨੇ ਪਿੰਡ ਦਾ ਨਾਮ ਸੁਣ ਕੇ ਘੁੱਦੇ ਦੀਆਂ। ਉਹ ਬੋਝਲ ਕਦਮਾਂ ਨਾਲ ਬੱਸ ਵਿੱਚੋਂ ਉਤਰਿਆ। ਪਹਿਲਾਂ ਪਿੰਡ ਦੇ ਦਰਵਾਜ਼ੇ ਅਕਸਰ ਬਜ਼ੁਰਗ ਬੈਠੇ ਹੁੰਦੇ ਸੀ, ਪਰ ਅੱਜ ਅੱਜ ਇਹ ਜਗ੍ਹਾ ਬਿਲਕੁਲ ਖਾਲੀ ਖਲੱਪ ਪਈ ਹੈ। ਥੋੜ੍ਹੇ ਜਿਹੇ ਅਗਾਂਹ ਗਿਆ, ਪਿੰਡ ਦਾ ਟੋਭਾ, ਜੋ ਪਿੰਡ ਵਾਲੇ ਸਾਫ਼ ਪਾਣੀ ਨਾਲ ਪੂਰ ਕੇ ਰੱਖਦੇ ਸੀ, ਦਾ ਅੱਜ ਬਹੁਤ ਬੁਰਾ ਹਾਲ ਹੈ। ਗੰਦਗੀ ਦੇ ਢੇਰ ਲੱਗੇ ਹੋਏ ਨੇ ਉਸਦੇ ਚਾਰੋਂ ਪਾਸੇ। ਪਲਾਸਟਿਕ ਦੇ ਲਿਫਾਫੇ ਸਤਹ ਉੱਪਰ ਤੈਰਦੇ ਫਿਰਦੇ ਨੇ। ਪਿੰਡ ਦਾ ਨਕਸ਼ਾ ਹੀ ਬਦਲ ਗਿਆ ਹੈ। ਗਲੀਆਂ ਪੱਕੀਆਂ ਹੋ ਗਈਆਂ ਨੇ। ਕੁਝ ਕੱਚੇ ਘਰ ਜੋ ਪਿੰਡ ਦੇ ਬਾਹਰ-ਬਾਹਰ ਹੁੰਦੇ ਸੀ, ਲੋਕਾਂ ਉਧੇੜ ਕੇ ਪੱਕੇ ਕਰ ਲਏ ਹਨ। ਘੋੜੀ ਟਾਂਗਾ ਤਾਂ ਕੋਈ ਨਹੀਂ ਦਿਸਦਾ। ਆਹ ਧੂੰਆਂ ਛੱਡਦੇ ਘੜੁੱਕੇ ਜਿਹੇ ਚੱਲ ਪਏ ਨੇ। ਘੁੱਦੇ ਨੇ ਸੋਚਿਆ, ਉਹ ਪਹਿਲਾਂ ਤਾਰੀ ਕੇ ਖੂਹ 'ਤੇ ਚਲਿਆ ਜਾਂਦਾ ਹੈ। ਸ਼ਾਇਦ ਉੱਥੇ ਘਰ ਦਾ ਕੋਈ ਮਿਲ ਜਾਵੇ। ਉਸ ਨਾਲ ਸਲਾਹ ਕਰਕੇ ਹੀ ਉਹ ਘਰ ਜਾਵੇਗਾ। ਉਹ ਜਿਵੇਂ ਹੀ ਖੇਤ ਪਹੁੰਚਿਆ, ਉਹ ਦੇਖ ਕੇ ਹੈਰਾਨ ਹੋ ਗਿਆ। ਖੂਹ ਪੂਰਿਆ ਪਿਆ ਹੈ। ਉਸ ਦੀ ਜਗ੍ਹਾ 'ਤੇ ਇੱਕ ਛੋਟਾ ਜਿਹਾ ਕੋਠੜਾ ਬਣਾ ਦਿੱਤਾ ਹੈ। ਖੂਹ 'ਤੇ ਜਿਹੜੀਆਂ ਨਿੰਮਾਂ ਹੋਇਆ ਕਰਦੀਆਂ ਸਨ, ਸਭ ਪੱਟ ਦਿੱਤੀਆਂ ਨੇ। ਬਿਜਲੀ ਦੀ ਤਾਰ ਆ ਰਹੀ ਹੈ ਉਸ ਕੋਠੜੇ ਤੱਕ। ਸ਼ਾਇਦ ਖੇਤਾਂ ਵਿੱਚ ਬੱਤੀ ਵੀ ਆ ਗਈ ਹੈ। ਕੋਈ ਨਹੀਂ ਹੈ ਖੇਤਾਂ ਵਿੱਚ। ਉਜਾੜਾ ਜਿਹਾ ਹੋਇਆ ਪਿਆ ਹੈ। ਕਿਤੇ-ਕਿਤੇ ਅੱਕ ਨਜ਼ਰ ਪੈ ਰਿਹਾ ਹੈ ਤੇ ਕਿਤੇ-ਕਿਤੇ ਕਰੀਰ ਵੀ ਨਜ਼ਰ ਆ ਰਹੇ ਹਨ। ਜਿਹੜੀਆਂ ਖਾਲਾਂ ਦਰਸ਼ਨ ਹਮੇਸ਼ਾ ਖੁਰਚ ਕੇ ਸਵਾਰ ਕੇ ਰੱਖਦਾ ਸੀ, ਉਹਨਾਂ ਵਿੱਚ ਵੀ ਬਰੂ ਹੋਇਆ ਪਿਆ ਹੈ। ਉਹ ਵੱਟ 'ਤੇ ਬੈਠ ਗਿਆ ਹੈ। ਉਸ ਦਾ ਧਿਆਨ ਅਖਾੜੇ ਵੱਲ ਗਿਆ। ਖਤਮ ਹੋ ਗਿਆ ਲੱਗਦਾ ਹੈ ਅਖਾੜਾ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬਹੁਤ ਦੇਰ ਤੋਂ ਇਸ ਨੂੰ ਕਿਸੇ ਗੁੱਡਿਆ ਨਾ ਹੋਵੇ। ਉਸ ਦੀਆਂ ਅੱਖਾਂ ਭਰ ਆਈਆਂ ਅਖਾੜੇ ਨੂੰ ਤੱਪੜ ਵਿੱਚ ਬਦਲਿਆ ਦੇਖ ਕੇ। ਫਿਰ ਉਸ ਨੂੰ ਧੁੰਦਲਾ-ਧੁੰਦਲਾ ਦਿਖਿਆ, ਜਿਵੇਂ ਗੁਰਸੇਵਕ ਅਖਾੜੇ ਵਿੱਚ ਖੜ੍ਹਾ ਹੋਵੇ ਤੇ ਕਹਿ ਰਿਹਾ ਹੋਵੇ, "ਚੱਲ ਸ਼ੇਰਾ ਚੱਲ, ਅੱਖ ਸਾਹਮਣੇ ਵਾਲੇ ਵਿੱਚ ਰੱਖਣੀ ਹੈ, ਥੱਲੇ ਦੇਖ ਕੇ ਰੇਡ ਨਹੀਂ ਪੈਂਦੀ। ਤੂੰ ਪਕੜ ਵਾਲਿਆ, ਤੂੰ ਮੌਕੇ ਦੀ ਤਲਾਸ਼ ਵਿੱਚ ਰਹਿਣਾ ਹੈ। ਜਿਵੇਂ ਹੀ ਰੇਡਰ ਨੇ ਦੂਜੇ ਖਿਡਾਰੀ ਵੱਲ ਤੱਕਿਆ, ਲੱਤ ਨੂੰ ਪੈਣਾ ਉਸਦੀ।"
ਘੁੱਦਾ ਬੈਠਾ-ਬੈਠਾ ਬੋਲ ਪਿਆ, "ਜੀ ਉਸਤਾਦ ਜੀ।" ਜਦੋਂ ਉਸ ਨੂੰ ਯਾਦ ਆਇਆ ਕਿ ਉਹ ਰੰਗਲੇ ਦਿਨ ਤਾਂ ਹੁਣ ਸਿਰਫ਼ ਭੁਲੇਖਾ ਹੈ, ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। "ਬਾਈ ਗੁਰਸੇਵਕ, ਮਾਫ਼ ਕਰ ਦੇ। ਦੁਨੀਆ ਬਹੁਤ ਜ਼ਾਲਮ ਹੈ, ਇਹ ਤਾਂ ਪਿੰਡ ਤੋਂ ਬਾਹਰ ਨਿਕਲ ਕੇ ਸਮਝ ਆਈ। ਦੇਖ ਤੇਰੇ ਪੁੱਤਾਂ ਦੇ ਹੱਡੀਆਂ ਨਾਲੋਂ ਚੰਮ ਵੀ ਲਾਹ ਲਿਆ, ਮਾਫ਼ ਕਰ ਦੇ ਆਪਣੇ ਘੁੱਦੇ ਨੂੰ।" ਤਦ ਨੂੰ ਕੋਈ ਮੁੰਡਾ ਆਇਆ ਹੈ ਉਸ ਕੋਲ ਤੇ ਉਸ ਨੇ ਆ ਕੇ ਪੁੱਛਿਆ, "ਬਾਈ ਸੁੱਖ ਹੈ, ਇੱਥੇ ਇਕੱਲਾ ਬੈਠਾ ਕਿਉਂ ਰੋਈ ਜਾਂਦਾ?" ਘੁੱਦੇ ਨੇ ਬਗੈਰ ਲੋਈ ਪਾਸੇ ਕਰਿਆਂ ਉਸ ਨੂੰ ਪੁੱਛਿਆ, "ਤੈਨੂੰ ਤਾਰੀ ਕਾ ਘਰ ਪਤਾ ਹੈ? ਤਾਰੀ ਦੀ ਭੈਣ ਹੈ ਭੁੱਚਰ, ਉਸ ਨੂੰ ਜਾ ਕੇ ਕਹਿ ਤੁਹਾਡੇ ਖੇਤਾਂ ਵਿੱਚ ਕੋਈ ਆਇਆ, ਉਹ ਤੈਨੂੰ ਮਿਲਣਾ ਚਾਹੁੰਦਾ।" ਗੱਲਾਂ ਕਰਦੇ ਘੁੱਦੇ ਦੇ ਮੂੰਹ ਤੋਂ ਲੋਈ ਖਿਸਕ ਗਈ। ਉਸ ਮੁੰਡੇ ਨੇ ਬਹੁਤ ਛੋਟੇ ਹੁੰਦੇ ਨੇ ਤਾਰੀ ਘੁੱਦੇ ਨੂੰ ਦੇਖਿਆ ਸੀ। ਉਹ ਤਾਂ ਘੁੱਦੇ ਦਾ ਮੂੰਹ ਦੇਖਦੇ ਸਾਰ ਤਾਰੀ ਦੇ ਘਰ ਵੱਲ ਭੱਜ ਲਿਆ। ਜਾ ਕੇ ਤਾਰੀ ਕਾ ਦਰ ਖੜਕਾਇਆ। ਅੰਦਰੋਂ ਭੁੱਚਰ ਨਿਕਲੀ ਹੈ ਸਿਰ 'ਤੇ ਚੁੰਨੀ ਠੀਕ ਕਰਦੀ ਹੋਈ। ਉਸ ਮੁੰਡੇ ਨੇ ਭੁੱਚਰ ਨੂੰ ਕਿਹਾ, "ਭੈਣ, ਤੁਹਾਡੀ ਮੋਟਰ 'ਤੇ ਨਾ ਕੋਈ ਬੰਦਾ ਤੈਨੂੰ ਸੱਦਦਾ ਵਾ। ਮੈਨੂੰ ਲੱਗਦਾ ਜਾਂ ਤਾਂ ਉਹ ਤਾਰੀ ਹੈ ਜਾਂ ਘੁੱਦਾ ਹੈ।" ਜਿਵੇਂ ਹੀ ਭੁੱਚਰ ਨੇ ਇਹ ਗੱਲ ਸੁਣੀ, ਉਹ ਬੋਲੀ, "ਸਹੁੰ ਖਾ।" ਕਹਿ ਕੇ ਉਹ ਨੰਗੇ ਪੈਰੀਂ ਖੇਤਾਂ ਵੱਲ ਭੱਜ ਲਈ। ਭੱਜੀ ਆਉਂਦੀ ਭੁੱਚਰ ਨੂੰ ਦੇਖ ਕੇ ਘੁੱਦੇ ਦੀਆਂ ਤਾਂ ਲੇਰਾਂ ਨਿਕਲ ਪਈਆਂ। ਉਸ ਨੇ ਭੱਜ ਕੇ ਜਾ ਕੇ ਭੁੱਚਰ ਨੂੰ ਕਲਾਵੇ ਵਿੱਚ ਲੈ ਲਿਆ। "ਘੁੱਦੇ ਵੀਰ, ਤਾਰੀ ਕਿੱਥੇ ਹੈ? ਤੂੰ ਇਕੱਲਾ ਕਿਉਂ ਹੈ? ਤਾਰੀ, ਤਾਰੀ ਕਿੱਥੇ ਹੈ?" ਭੁੱਚਰ ਜ਼ੋਰ-ਜ਼ੋਰ ਦੀ ਪੁੱਛ ਰਹੀ ਹੈ। ਜਿਵੇਂ ਹੀ ਘੁੱਦੇ ਨੇ ਦੱਸਿਆ, "ਭੈਣ, ਤਾਰੀ ਤਾਂ।" ਭੁੱਚਰ ਖੇਤਾਂ ਵਿੱਚ ਹੀ ਗਿਰ ਗਈ। ਕੁਝ ਪਿੰਡ ਵਾਲੇ ਵੀ ਭੁੱਚਰ ਨੂੰ ਭੱਜੀ ਜਾਂਦੀ ਦੇਖ ਪਿੱਛੇ ਹੀ ਆ ਗਏ ਹਨ। ਸਭ ਨੇ ਮਿਲ ਕੇ ਭੁੱਚਰ ਨੂੰ ਸੰਭਾਲਿਆ। ਸਭ ਨੇ ਮਿਲ ਕੇ ਇਹ ਸਲਾਹ ਬਣਾਈ ਕਿ ਪਰਮਿੰਦਰ ਨੂੰ ਤਾਰੀ ਬਾਰੇ ਨਹੀਂ ਦੱਸਦੇ। ਪਰਮਿੰਦਰ ਨੂੰ ਕਿਹੜਾ ਦਿਸਦਾ ਹੈ, ਘੁੱਦੇ ਨੂੰ ਹੀ ਤਾਰੀ ਬਣਾ ਕੇ ਉਸ ਅੱਗੇ ਲੈ ਜਾਂਦੇ ਹਾਂ। ਨਾਲੇ ਘੁੱਦੇ ਦੀ ਆਵਾਜ਼ ਵੀ ਤਾਂ ਤਾਰੀ ਨਾਲ ਹੂਬਹੂ ਮਿਲਦੀ ਸੀ। ਇਸ ਉਮਰੇ ਉਸ ਨੂੰ ਇਹ ਸਦਮਾ ਕਿਉਂ ਦੇਣਾ? ਪਿੰਡ ਵਾਲੇ ਘੁੱਦੇ ਨੂੰ ਲੈ ਕੇ ਪਹਿਲਾਂ ਘੁੱਦੇ ਦੇ ਘਰ ਗਏ। ਦਰਸ਼ਨ, ਘੁੱਦੇ ਦੀ ਮਾਂ ਕੋਈ ਵੀ ਨਹੀਂ ਘਰ ਵਿੱਚ। ਸਾਰੇ ਭੈਣ-ਭਰਾ ਵਿਆਹੇ ਗਏ ਹਨ। ਭਤੀਜੇ-ਭਤੀਜੀਆਂ ਲਈ ਉਹ ਕੋਈ ਓਪਰਾ ਜਿਹਾ ਹੈ। ਫਿਰ ਕਿਸੇ ਸਿਆਣੇ ਨੇ ਕਿਹਾ, "ਅੱਜ ਤੋਂ ਬਾਅਦ ਸਭ ਨੇ ਇਸ ਨੂੰ ਤਾਰੀ ਕਹਿਣਾ ਹੈ। ਜਾ ਪੁੱਤ, ਹਿੰਮਤ ਕਰਕੇ ਪਰਮਿੰਦਰ ਕੋਲ ਜਾ। ਉਸ ਨੂੰ ਕਹਿ ਜਾ ਕੇ, ਤੇਰਾ ਤਾਰੀ ਆ ਗਿਆ। ਬਹੁਤ ਦੁੱਖ ਝੱਲਿਆ ਉਸ ਵਿਚਾਰੀ ਨੇ, ਬਹੁਤ ਇੰਤਜ਼ਾਰ ਕਰਿਆ ਤਾਰੀ ਦਾ। ਜਾ, ਜਾ ਕੇ ਉਸ ਦਾ ਇੰਤਜ਼ਾਰ ਖ਼ਤਮ ਕਰ ਦੇ।" ਘੁੱਦੇ ਦੀ ਹਿੰਮਤ ਨਹੀਂ ਪੈ ਰਹੀ ਪਰਮਿੰਦਰ ਕੋਲ ਜਾਣ ਦੀ। ਉਹ ਬੋਲਿਆ, "ਐਨਾ ਵੱਡਾ ਝੂਠ ਮੈਂ ਕਿਵੇਂ ਬੋਲ ਸਕਦਾਂ?
ਉਸ ਬਜ਼ੁਰਗ ਨੇ ਸਮਝਾਇਆ, "ਜੇ ਤੇਰੇ ਝੂਠ ਬੋਲਿਆਂ ਪਰਮਿੰਦਰ ਨੂੰ ਜ਼ਿੰਦਗੀ ਦੇ ਇਸ ਆਖ਼ਰੀ ਦੌਰ ਵਿੱਚ ਖੁਸ਼ੀ ਮਿਲਦੀ ਹੈ ਤਾਂ ਉਹ ਝੂਠ ਬੋਲਿਆ ਹਜ਼ਾਰ ਸੱਚ ਨਾਲੋਂ ਬਿਹਤਰ ਹੈ। ਜਾ ਤਾਰੀ ਜਾ, ਜਾ ਕੇ ਆਪਣੀ ਮਾਂ ਨੂੰ ਸੀਨੇ ਲਾ ਲੈ। ਮੁੱਦਤਾਂ ਤੋਂ ਇਸੇ ਪਲ ਦੀ ਇੰਤਜ਼ਾਰ ਵਿੱਚ ਹੈ ਉਹ ਕਿ ਸ਼ਾਇਦ ਕਿਸੇ ਦਿਨ ਸੂਰਜ ਛਿਪਦੇ ਵੱਲੋਂ ਚੜ੍ਹ ਆਵੇ, ਸ਼ਾਇਦ ਰੱਬ ਨੂੰ ਰਹਿਮ ਆ ਜਾਵੇ ਤੇ ਕਿਤੋਂ ਤਾਰੀ ਮੁੜ ਆਵੇ।" ਕੰਬਦੇ ਪੈਰਾਂ ਨਾਲ ਘੁੱਦਾ ਜਾ ਪਹੁੰਚਿਆ ਹੈ ਪਰਮਿੰਦਰ ਦੇ ਕਮਰੇ ਦੇ ਬਾਹਰ। ਉਹ ਮੰਜੇ ਵਿੱਚ ਪਈ ਦਿਸ ਵੀ ਨਹੀਂ ਰਹੀ, ਹੱਡੀਆਂ ਦੀ ਮੁੱਠ ਬਣ ਕੇ ਰਹਿ ਗਈ ਹੈ। ਉਸ ਵੱਲ ਦੇਖ ਕੇ ਘੁੱਦੇ ਦਾ ਰੋਣਾ ਨਿਕਲ ਗਿਆ। "ਕੌਣ ਹੈ, ਕੌਣ ਹੈ ਇੱਥੇ?" ਪਰਮਿੰਦਰ ਨੇ ਪੁੱਛਿਆ। ਕੰਬਦੇ ਬੁੱਲ੍ਹਾਂ ਨਾਲ ਘੁੱਦਾ ਬੋਲਿਆ, "ਮੈਂ, ਮੈਂ, ਮੈਂ ਤਾਰੀ ਹਾਂ ਮਾਂ।" ਇਹ ਗੱਲ ਸੁਣ ਕੇ ਪਰਮਿੰਦਰ ਬਿਸਤਰੇ ਵਿੱਚੋਂ ਬਾਹਰ ਨਿਕਲ ਦਰਵਾਜ਼ੇ ਵੱਲ ਭੱਜੀ। ਰਾਹ ਵਿੱਚ ਪਈ ਪੀੜ੍ਹੀ ਨਾਲ ਅੜਕ ਕੇ ਉਹ ਗਿਰ ਗਈ। ਘੁੱਦੇ ਨੇ ਭੱਜ ਕੇ ਜਾ ਕੇ ਪਰਮਿੰਦਰ ਨੂੰ ਚੁੱਕਿਆ। "ਉਹ ਮੈਨੂੰ ਗਿਰੀ ਨੂੰ ਚੁੱਕਣ ਵਾਲਾ ਆ ਗਿਆ। ਓ ਪੁੱਤ ਓਏ, ਆਹ ਤੂੰ ਕਿਹੜੀ ਰੁੱਤੇ ਆਇਆ ਜਦੋਂ ਬਾਗਾਂ ਵਿੱਚੋਂ ਸਾਰਾ ਬੂਰ ਝੜ ਗਿਆ।" ਘੁੱਟ-ਘੁੱਟ ਕੇ ਕਾਲਜੇ ਨਾਲ ਲਾਇਆ ਪਰਮਿੰਦਰ ਨੇ ਘੁੱਦੇ ਨੂੰ। ਕਦੇ ਉਸ ਦੇ ਮੂੰਹ 'ਤੇ ਹੱਥ ਫੇਰਦੀ ਹੈ, ਕਦੇ ਉਸ ਦਾ ਮੱਥਾ ਚੁੰਮਦੀ ਹੈ। ਭੁੱਚਰ ਖੜ੍ਹੀ ਸਭ ਕੁਝ ਦੇਖ ਰਹੀ ਹੈ। ਉਸ ਨੇ ਆਪਣੇ ਮੂੰਹ ਵਿੱਚ ਚੁੰਨੀ ਦੱਬੀ ਹੋਈ ਹੈ। ਆਹ ਸਭ ਦੇਖ ਕੇ ਉਸ ਦਾ ਕਾਲਜਾ ਫਟਣ ਨੂੰ ਆਇਆ ਹੋਇਆ ਹੈ। ਘੁੱਦੇ ਨੇ ਚੁੱਕ ਕੇ ਪਰਮਿੰਦਰ ਨੂੰ ਮੰਜੇ 'ਤੇ ਪਾਇਆ ਤਾਂ ਪਰਮਿੰਦਰ ਬੋਲੀ, "ਵੇ ਪੁੱਤ, ਕਿੱਥੇ ਚਲਾ ਗਿਆ ਸੀ? ਤੈਨੂੰ ਸਾਡੀ ਭੋਰਾ ਵੀ ਯਾਦ ਨਾ ਆਈ? ਏਅਰਪੋਰਟ 'ਤੇ ਜਦੋਂ ਤੁਸੀਂ ਨਹੀਂ ਸੀ ਆਏ ਤਾਂ ਘਰ ਆ ਕੇ ਤੇਰੇ ਬਾਪੂ ਜੀ ਨੇ ਨਾ ਰੋਟੀ ਨਾ ਪਾਣੀ, ਕਮਰੇ 'ਚ ਬੰਦ ਕਰ ਲਿਆ ਸੀ ਉਹਨਾਂ ਨੇ ਆਪਣੇ ਆਪ ਨੂੰ। ਫੇਰ ਜਦੋਂ ਤੇਰੀ ਚਿੱਠੀ ਆਈ ਤਾਂ ਜਾ ਕੇ ਉਹਨਾਂ ਦੇ ਸਾਹ ਵਿੱਚ ਸਾਹ ਆਇਆ। ਫੇਰ ਜਦੋਂ ਦੁਬਾਰਾ ਤੇਰੀ ਕੋਈ ਚਿੱਠੀ ਨਹੀਂ ਆਈ ਤਾਂ ਬੇਚੈਨੀ ਵਧ ਗਈ ਸੀ ਉਹਨਾਂ ਦੀ। ਸਵੇਰੇ ਹੀ ਡਾਕੀਏ ਦਾ ਇੰਤਜ਼ਾਰ ਕਰਨ ਲੱਗ ਪੈਣ। ਜਦੋਂ ਡਾਕੀਏ ਨੇ ਆ ਮੁੜ ਜਾਣਾ ਤਾਂ ਤੜਫ ਜਾਂਦੇ ਸੀ। ਵੇ ਚੰਦਰਿਆ, ਤੈਨੂੰ ਭੋਰਾ ਚੇਤਾ ਨਹੀਂ ਆਇਆ ਕਿ ਤੇਰੇ ਬਾਪੂ ਜੀ ਦੀ ਤੇਰੇ ਵਿੱਚ ਜਾਨ ਵੱਸਦੀ ਹੈ।" ਗੱਲਾਂ ਕਰਦੀ ਪਰਮਿੰਦਰ ਦੀਆਂ ਅੱਖਾਂ ਵਿੱਚੋਂ ਤਿਰਪ-ਤਿਰਪ ਹੰਝੂ ਗਿਰ ਰਹੇ ਨੇ। ਉਹ ਘੁੱਦੇ ਦਾ ਹੱਥ ਕਾਲਜੇ 'ਤੇ ਰੱਖਦੀ ਬੋਲੀ, "ਫੇਰ ਜਦੋਂ ਉਹ ਕੁੜੀ ਤੈਨੂੰ ਲੱਭਦੀ-ਲੱਭਦੀ ਘਰੇ ਆ ਗਈ, ਭਲਾ ਜਿਹਾ ਕੀ ਨਾਮ ਸੀ, ਹਾਂ, ਜਸਲੀਨ, ਤਾਂ ਤੇਰੇ ਬਾਪੂ ਜੀ ਨੂੰ ਪੱਕਾ ਹੋ ਗਿਆ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਦੂਰ-ਦੂਰ ਤੱਕ ਪਿੰਡਾਂ ਵਿੱਚ ਜਦੋਂ ਵੀ ਕਿਸੇ ਨੇ ਅਮਰੀਕਾ ਤੋਂ ਆਉਣਾ ਤਾਂ ਤੇਰੇ ਬਾਪੂ ਜੀ ਨੇ ਉਹਨਾਂ ਕੋਲ ਤੇਰੀਆਂ ਤਸਵੀਰਾਂ ਲੈ ਕੇ ਜਾਣਾ। ਰੋਜ਼ ਸ਼ਾਮ ਨੂੰ ਕੱਢ ਕੇ ਤੇਰੀ ਚਿੱਠੀ ਪੜ੍ਹਨੀ। ਫੇਰ ਤੇਰੀ ਚਿੱਠੀ ਨਾਲ ਬੈਠ ਕੇ ਗੱਲਾਂ ਕਰੀ ਜਾਣੀਆਂ। ਤਾਰੀ ਪੁੱਤ, ਘਰ ਮੁੜ ਆ, ਸਾਨੂੰ ਲੋੜ ਨਹੀਂ ਇਹਨਾਂ ਪੈਸਿਆਂ ਦੀ, ਰਲ ਮਿਲ ਕੇ ਸਾਰ ਲਵਾਂਗੇ ਪੁੱਤ। ਓਏ ਤੂੰ ਘਰ ਮੁੜ ਆ ਪੁੱਤ।" ਤੜਫਦੇ ਹੀ ਚਲੇ ਗਏ ਤੇਰੇ ਬਾਪੂ ਜੀ ਦੁਨੀਆਂ ਤੋਂ। ਤੈਨੂੰ ਇੱਕ ਵਾਰ ਦੇਖਣ ਦੀ ਤਮੰਨਾ ਦਿਲ ਵਿੱਚ ਲੈ ਕੇ ਹੀ ਤੁਰ ਗਏ।
"ਪੁੱਤ, ਘੁੱਦਾ ਕਿੱਥੇ ਐ?" ਪਰਮਿੰਦਰ ਨੇ ਪੁੱਛਿਆ। "ਮਾਂ, ਘੁੱਦਾ ਤਾਂ ਮਰ ਗਿਆ। ਉਸ ਨੂੰ ਲੁਟੇਰੇ ਨੇ ਗੋਲੀ ਮਾਰ ਦਿੱਤੀ ਸੀ। ਮੈਂ ਹਰਖ ਵਿੱਚ ਆਏ ਨੇ ਲੁਟੇਰਾ ਮਾਰ ਦਿੱਤਾ। ਇਸੇ ਜੁਰਮ ਵਿੱਚ ਮੈਨੂੰ ਕੈਦ ਬੋਲ ਗਈ ਸੀ।" ਘੁੱਦਾ ਅੱਖਾਂ ਸਾਫ਼ ਕਰਦਾ ਬੋਲਿਆ। "ਓ ਹੋ ਪੁੱਤ ਘੁੱਦਿਆ, ਦਰਸ਼ਨ ਵੀ ਤੜਫਦਾ ਰਿਹਾ ਓਏ ਤੈਨੂੰ। ਕਰਮਾਂ ਮਾਰਿਆ, ਸਿਖਰ ਦੁਪਹਿਰੇ ਕਿਉਂ ਵਿਛੜ ਗਿਆ ਤੂੰ ਪੁੱਤ?" ਪਰਮਿੰਦਰ ਬਹੁਤ ਬਿਰਲਾਪ ਕਰ ਰਹੀ ਹੈ ਘੁੱਦੇ ਦਾ। ਕੋਲ ਘੁੱਦਾ ਬੈਠਾ ਦੇਖ ਰਿਹਾ ਹੈ, ਜਿਸ ਨੇ ਹਮੇਸ਼ਾ ਉਸ ਨੂੰ ਮਜ਼੍ਹਬੀ ਕਹਿ ਕੇ ਦੁਰਕਾਰਿਆ ਸੀ, ਉਹ ਉਸ ਦਾ ਇੰਨਾ ਹੇਜ ਕਿਵੇਂ ਕਰ ਰਹੀ ਹੈ। ਦਰਸ਼ਨ ਤੇਰੇ ਬਾਪੂ ਜੀ ਨਾਲ ਪਰਛਾਵੇਂ ਦੀ ਤਰ੍ਹਾਂ ਰਿਹਾ। ਭਾਵੇਂ ਉਸ ਦਾ ਆਪਣਾ ਪੁੱਤ ਵੀ ਨਹੀਂ ਸੀ ਮੁੜਿਆ, ਪਰ ਉਹ ਹਮੇਸ਼ਾ ਤੇਰੇ ਬਾਪੂ ਜੀ ਨੂੰ ਹੌਸਲਾ ਦਿੰਦਾ ਰਿਹਾ। ਜਦੋਂ ਤੇਰੇ ਬਾਪੂ ਜੀ ਪੂਰੇ ਹੋਏ ਤਾਂ ਪਿੰਡ ਵਾਲੇ ਦੱਸਦੇ ਸਿਵਾ ਠੰਡਾ ਹੋਣ ਬਾਅਦ ਮੁੜਿਆ ਸੀ ਸਿਵਿਆਂ ਵਿੱਚੋਂ। ਘਰ ਆ ਕੇ ਕਹਿ ਦਿੱਤਾ ਸੀ ਉਸ ਨੇ, ਹੁਣ ਮੈਂ ਵੀ ਨਹੀਂ ਬਚਦਾ। ਕੁਝ ਦਿਨਾਂ ਵਿੱਚ ਹੀ ਉਹ ਵੀ ਲੰਘ ਗਿਆ। ਮੈਨੂੰ ਹੀ ਮੌਤ ਨਾ ਆਈ, ਸ਼ਾਇਦ ਮੇਰੇ ਨਸੀਬ ਵਿੱਚ ਤੈਨੂੰ ਮਿਲਣਾ ਲਿਖਿਆ ਸੀ ਪੁੱਤਰਾ। ਭੁੱਚਰ ਕੋਲ ਆ ਕੇ ਬੋਲੀ, "ਤਾਰੀ ਵੀਰ ਚੱਲ ਆ ਜਾ, ਆ ਜਾ, ਆ ਕੇ ਰੋਟੀ ਖਾ ਲੈ। ਇੱਥੇ ਹੀ ਪਾ ਕੇ ਲਿਆ ਦੇ ਥਾਲੀ ਵਿੱਚ। ਤੂੰ ਹੁਣ ਇਸ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ ਤਾਰੀ, ਮੇਰੇ ਕੋਲ ਹੀ ਬੈਠਾ ਰਹਿ।" ਪਰਮਿੰਦਰ ਬੋਲੀ। ਥੱਕ ਗਈ ਹੈ ਪਰਮਿੰਦਰ, ਰੋ-ਰੋ ਕੇ ਗੱਲਾਂ ਮੁੱਕ ਹੀ ਨਹੀਂ ਰਹੀਆਂ। ਸਭ ਕੁਝ ਪੁੱਛਿਆ ਹੈ ਉਸਨੇ ਪਹਿਲੇ ਦਿਨ ਤੋਂ। ਅੱਜ ਤਿੰਨ ਮਹੀਨੇ ਹੋ ਗਏ ਘੁੱਦੇ ਨੂੰ ਤਾਰੀ ਬਣੇ ਨੂੰ। ਘੁੱਦੇ ਨੇ ਤਾਰੀ ਬਣ ਕੇ ਪਰਮਿੰਦਰ ਦੀ ਸੇਵਾ ਵਾਲੀ ਕੋਈ ਕਸਰ ਨਹੀਂ ਛੱਡੀ। ਦਿਨ ਰਾਤ ਪਰਛਾਵੇਂ ਦੀ ਤਰ੍ਹਾਂ ਪਰਮਿੰਦਰ ਦੇ ਨਾਲ-ਨਾਲ ਹੀ ਰਿਹਾ ਹੈ। ਪਰ ਪਤਾ ਨਹੀਂ ਉਹ ਕੀ ਗੱਲ ਹੈ ਕਿ ਪਰਮਿੰਦਰ ਘੁੱਦੇ ਦੀਆਂ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਖ਼ਤਮ ਹੁੰਦੀ ਜਾ ਰਹੀ ਹੈ। ਅੱਜ ਦੀ ਰਾਤ ਪਰਮਿੰਦਰ ਨੇ ਬਹੁਤ ਬੇਚੈਨੀ ਵਿੱਚ ਕੱਢੀ ਹੈ। ਉਸ ਨੂੰ ਮਹਿਸੂਸ ਹੋ ਰਿਹਾ ਹੈ ਜਿਵੇਂ ਹੁਣ ਉਸ ਦਾ ਵੀ ਆਖ਼ਰੀ ਸਮਾਂ ਆ ਗਿਆ ਹੈ। ਰੌਸ਼ਨਦਾਨ ਵਿੱਚੋਂ ਸੂਰਜ ਦੀ ਰੌਸ਼ਨੀ ਅੰਦਰ ਆਉਣ ਲੱਗ ਪਈ ਹੈ। ਗਲੀ ਵਿੱਚੋਂ ਲੰਘ ਰਹੇ ਲੋਕਾਂ ਦੀ ਆਵਾਜ਼ ਸੁਣ ਰਹੀ ਹੈ। ਭੁੱਚਰ ਪਰਮਿੰਦਰ ਲਈ ਸਵੇਰ ਦੀ ਚਾਹ ਲੈ ਕੇ ਆਈ ਹੈ। ਉਹ ਚਾਹ ਦਾ ਗਲਾਸ ਕੋਲ ਸਟੂਲ ਉੱਤੇ ਰੱਖ ਕੇ ਪਰਮਿੰਦਰ ਨੂੰ ਸਹਾਰਾ ਦੇ ਕੇ ਬਿਠਾਉਂਦੀ ਬੋਲੀ, "ਬੀਬੀ, ਲੈ ਚਾਹ ਪੀ ਲੈ।" "ਧੀਏ, ਅੱਜ ਨਾ ਮੈਂ ਚਾਹ ਨਹੀਂ ਪੀਣੀ। ਪਾਣੀ ਦਾ ਗਲਾਸ ਦੇ ਕੇ ਆਪਣੇ ਵੀਰ ਨੂੰ ਭੇਜ ਦੇ।" ਪਰਮਿੰਦਰ ਕੰਧ ਨਾਲ ਢੋਅ ਲਾਉਂਦੀ ਬੋਲੀ। ਜਿਵੇਂ ਹੀ ਘੁੱਦਾ ਪਾਣੀ ਦਾ ਗਲਾਸ ਅੰਦਰ ਲੈ ਕੇ ਆਇਆ, ਪਰਮਿੰਦਰ ਬੋਲੀ, "ਆਹ ਬੂਹਾ ਭੇੜ ਲੈ ਪੁੱਤ ਤੇ ਆ ਕੇ ਮੇਰੇ ਕੋਲ ਬੈਠ ਜਾ।" "ਜੀ ਮਾਂ।" ਘੁੱਦਾ ਬੂਹਾ ਭੇੜ ਕੋਲ ਆ ਕੇ ਬੈਠ ਗਿਆ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਜਿਵੇਂ ਹੀ ਪਰਮਿੰਦਰ ਗੱਲ ਸ਼ੁਰੂ ਕਰਨ ਲੱਗੀ, ਉਸ ਦੀਆਂ ਅੱਖਾਂ ਵਹਿ ਤੁਰੀਆਂ। ਉਹ ਬੋਲੀ, "ਘੁੱਦਿਆ ਪੁੱਤ, ਆ ਆਪਾਂ ਆਪਣੇ ਵਿਚਾਲੇ ਸਾਰੇ ਭਰਮ ਭੁਲੇਖੇ ਦੂਰ ਕਰ ਲਈਏ। ਤੂੰ ਹੈਰਾਨ ਹੁੰਦਾ ਹੋਵੇਂਗਾ ਮੇਰੇ ਮੂੰਹੋਂ ਆਪਣਾ ਅਸਲੀ ਨਾਮ ਸੁਣ ਕੇ।
ਪੁੱਤ, ਮੈਂ ਮਾਂ ਹਾਂ, ਬੇਸ਼ੱਕ ਮੈਂ ਅੰਨ੍ਹੀ ਹੋ ਗਈ ਹਾਂ, ਫਿਰ ਵੀ ਮੈਨੂੰ ਪੂਰੀ ਪਛਾਣ ਹੈ ਮੇਰੇ ਪੁੱਤ ਦੀ। ਤੂੰ ਜਦੋਂ ਤਾਰੀ ਬਣ ਕੇ ਮੈਨੂੰ ਕਲਾਵੇ ਵਿੱਚ ਲਿਆ ਤਾਂ ਮੈਂ ਤੈਨੂੰ ਛੋਹੰਦੀ ਹੀ ਸਮਝ ਗਈ ਸੀ ਕਿ ਤੂੰ ਤਾਰੀ ਨਹੀਂ ਘੁੱਦਾ ਹੈ। ਪਰ ਮੈਨੂੰ ਪਤਾ ਸੀ ਤੂੰ ਵੀ ਆਪਣੇ ਪਿਤਾ ਦਰਸ਼ਨ ਵਾਂਗੂੰ ਮੇਰੇ ਲਈ ਕੁਝ ਚੰਗਾ ਕਰਨਾ ਚਾਹੁੰਦਾ ਹੋਵੇਂਗਾ। ਮੈਂ ਤੇਰਾ ਪੈਦਾ ਕੀਤਾ ਇਹ ਭਰਮ ਤੋੜਨਾ ਨਹੀਂ ਸੀ ਚਾਹੁੰਦੀ। ਤੈਨੂੰ ਤਾਰੀ ਸਮਝ ਕੇ ਜਿਹੜੇ ਆਹ ਦਿਨ ਕੱਟੇ ਨੇ, ਇਹਨਾਂ ਲਈ ਹੀ ਤਾਂ ਮੇਰੀ ਜਾਨ ਫਸੀ ਪਈ ਸੀ। ਮੈਂ ਤੇਰੇ ਵਿੱਚ ਵੀ ਦੀ ਪੁੱਤ ਤਾਰੀ ਨੂੰ ਸਾਹਵੇਂ ਮਿਲ ਲਈ। ਮੇਰੇ ਦਿਲ ਦੀਆਂ ਜਿੰਨੀਆਂ ਸਨ ਮੈਂ ਕਹਿ ਲਈਆਂ ਤਾਰੀ ਨੂੰ। ਤੇਰੇ ਪੈਦਾ ਕੀਤੇ ਇਸ ਭਰਮ ਨੂੰ ਮੈਂ ਵੀ ਸੱਚ ਜਾਣ ਕੇ ਹੰਢਾਇਆ ਹੈ। ਮੈਂ ਸਭ ਤੋਂ ਵੱਡੀ ਤਮੰਨਾ ਮੇਰੀ ਸਭ ਤੋਂ ਵੱਡੀ ਤਮੰਨਾ ਕਿ ਇੱਕ ਦਿਨ ਤਾਰੀ ਘਰ ਵਾਪਸ ਆ ਜਾਵੇ, ਤੈਂ ਪੁੱਤ ਪੂਰੀ ਕਰ ਦਿੱਤੀ। ਕਈ ਵਾਰ ਸੱਚ ਜਾਣ ਕੇ ਵੀ ਅੱਖੋਂ ਉਹਲੇ ਕਰਨਾ ਪੈਂਦਾ ਹੈ ਸਭ ਦੀਆਂ ਖੁਸ਼ੀਆਂ ਲਈ। ਤੇਰੇ ਇਸ ਭੁਲੇਖੇ ਨੇ ਜੋ ਘਰ ਵਿੱਚ ਮਾਹੌਲ ਪੈਦਾ ਕੀਤਾ ਹੈ, ਮੈਨੂੰ ਲੱਗਦਾ ਹੈ ਉਸ ਨੂੰ ਘਰ ਦੇ ਹਰ ਜੀਆਂ ਨੇ ਹੰਢਾਇਆ ਹੈ। ਘੁੱਦੇ ਦੀਆਂ ਵੀ ਅੱਖਾਂ ਵਹਿ ਤੁਰੀਆਂ ਨੇ। ਉਸ ਨੇ ਹਿੰਮਤ ਕਰਕੇ ਪਰਮਿੰਦਰ ਦੇ ਹੰਝੂ ਸਾਫ਼ ਕਰ ਰਹੇ ਨੇ। ਪਰਮਿੰਦਰ ਅੱਗੇ ਗੱਲ ਤੋਰਦੀ ਬੋਲੀ, ਪੁੱਤ, ਮੈਨੂੰ ਮਾਫ਼ ਕਰ ਦੇ। ਮੈਂ ਤੁਹਾਡੇ ਸਾਰੇ ਘਰਦਿਆਂ ਤੋਂ ਘਿਰਣਾ ਕਰਦੀ ਰਹੀ। ਜਾਤ ਪਾਤ ਦਾ ਫਰਕ ਅਕਸਰ ਮੈਂ ਮੇਰੀ ਮਾਂ ਤੋਂ ਸੁਣਦੀ ਰਹੀ। ਜਿਹੋ ਜਿਹੀ ਪਰਵਰਿਸ਼ ਸੀ, ਉਹੋ ਜਿਹੀ ਮੱਤ ਹੋ ਗਈ ਸੀ। ਪਰ ਦਰਸ਼ਨ ਅਤੇ ਤੇਰੇ ਪਿਆਰ, ਮੋਹ, ਕੁਰਬਾਨੀ, ਵਫ਼ਾਦਾਰੀ ਅਤੇ ਸਮਰਪਣ ਨੇ ਇਹ ਸਿੱਧ ਕਰ ਦਿੱਤਾ ਕਿ ਇਹ ਜਾਤ ਪਾਤ ਦੇ ਪਾੜੇ ਸਿਰਫ ਨਫ਼ਰਤ ਪੈਦਾ ਕਰਦੇ ਨੇ, ਇੱਕ ਦੂਜੇ ਨੂੰ ਸਮਝਣ ਦਾ ਮੌਕਾ ਨਹੀਂ ਦਿੰਦੇ। ਜਦੋਂ ਜਦੋਂ ਵੀ ਮੈਂ ਤੈਨੂੰ ਆਪਣਾ ਤਾਰੀ ਸਮਝ ਕੇ ਗਲ ਨਾਲ ਲਾਇਆ, ਸਹੁੰ ਪਰਮਾਤਮਾ ਦੀ, ਮੈਨੂੰ ਕਦੇ ਕੋਈ ਫਰਕ ਮਹਿਸੂਸ ਨਹੀਂ ਹੋਇਆ। ਇਹ ਮਜ਼੍ਹਬਾਂ ਦੀਆਂ ਨਫ਼ਰਤਾਂ ਤੋਂ ਉੱਪਰ ਉੱਠ ਕੇ ਸਭ ਨੂੰ ਆਪਣਾ ਸਮਝਣ ਦੀ ਲੋੜ ਹੈ। ਬਸ ਇੰਨੀ ਕੁ ਸਮਝ ਜੇ ਬੰਦਾ ਕਰ ਲਵੇ ਤਾਂ। ਲੈ ਮਾਂ, ਪਾਣੀ ਪੀ ਲੈ। ਘੁੱਦਾ ਭਰੇ ਮਨ ਨਾਲ ਬੋਲਿਆ, ਨਹੀਂ ਪੁੱਤ, ਮੇਰੇ ਕੋਲ ਵਕਤ ਬਹੁਤ ਥੋੜ੍ਹਾ ਹੈ ਤੇ ਕਹਿਣ ਨੂੰ ਬਹੁਤ ਕੁਝ ਬਾਕੀ ਹੈ। ਪੁੱਤ, ਤੂੰ ਨਾ ਤੇਰੇ ਗੁਰਸੇਵਕ ਬਾਈ ਵਾਲਾ ਕੁੜਤਾ ਚਾਦਰਾ, ਪੱਗ, ਜੁੱਤੀ ਪਾ ਕੇ ਆਪਣੇ ਖੇਤ ਜਾਵੀਂ। ਜਾ ਕੇ ਉਸ ਅਖਾੜੇ ਨੂੰ ਫੇਰ ਤੋਂ ਉੱਥੇ ਨਾ ਆਪਣੇ ਬਾਈ ਗੁਰਸੇਵਕ, ਦਰਸ਼ਨ ਅਤੇ ਤਾਰੀ ਦੀਆਂ ਵੀਰ ਦੀਆਂ ਫੋਟੋਆਂ ਲਾ ਦੇਵੀਂ। ਹਰ ਕਬੱਡੀ ਸਿੱਖਣ ਆਏ ਬੱਚੇ ਨੂੰ ਤਾਰੀ ਦੀ ਕਹਾਣੀ ਜ਼ਰੂਰ ਸੁਣਾਈਂ। ਪੁੱਤ, ਤੇਰੇ ਬਾਈ ਗੁਰਸੇਵਕ ਦੀ ਸਭ ਤੋਂ ਵੱਡੀ ਖੁਸ਼ੀ ਕਬੱਡੀ ਸੀ। ਤੂੰ ਪੁੱਤ ਉਸ ਖੁਸ਼ੀ ਨੂੰ ਜ਼ਰੂਰ ਜਿੰਦਾ ਰੱਖੀਂ। ਗੱਲਾਂ ਕਰਦੀ ਪਰਮਿੰਦਰ ਦਾ ਸਾਹ ਉਖੜਨ ਲੱਗ ਗਿਆ ਹੈ। ਉਸਨੇ ਘੁੱਦੇ ਨੂੰ ਕਿਹਾ, ਆ ਪੁੱਤ, ਕੇਰਾਂ ਮਾਂ ਦੇ ਸੀਨੇ ਲੱਗ ਕੇ ਸੀਨਾ ਠਾਰ ਦੇ। ਇੱਕ ਵਾਰ ਫੇਰ ਮੇਰੇ ਲਈ ਤਾਰੀ ਬਣ ਜਾ। ਘੁੱਦੇ ਨੇ ਝੱਟ ਉੱਠ ਕੇ ਪਰਮਿੰਦਰ ਨੂੰ ਘੁੱਟ ਕੇ ਜੱਫੀ ਵਿੱਚ ਲੈਂਦਿਆਂ ਕਿਹਾ, ਦੇਖ ਮਾਂ, ਮੈਂ ਤੇਰਾ ਤਾਰੀ, ਮੈਂ ਆ ਗਿਆ ਹਾਂ।
ਤਾਰੀ ਓਏ ਪੁੱਤ, ਮਾਂ ਦਿਆ ਬੱਚੜਿਆ, ਮੇਰੇ ਜਿਗਰ ਦੇ ਟੋਟਿਆ, ਵੇ ਮਾਂ ਵਾਰੀ ਜਾਵੇ ਤੇਰੇ ਤੋਂ ਬੱਚਿਆ। ਕਮਰੇ ਵਿੱਚ ਸੰਨਾਟਾ ਛਾ ਗਿਆ। ਉਹ ਆਵਾਜ਼ ਜਿਹੜੀ ਤਾਰੀ ਨੂੰ ਹਮੇਸ਼ਾ ਆਵਾਜ਼ਾਂ ਮਾਰਦੀ ਸੀ, ਸਦਾ ਲਈ ਚੁੱਪ ਹੋ ਗਈ ਸੀ। ਜਾਂਦੀ ਜਾਂਦੀ ਪਰਮਿੰਦਰ ਘੁੱਦੇ ਨੂੰ ਤਾਰੀ ਦੇ ਰੂਪ ਤੋਂ ਹਮੇਸ਼ਾ ਲਈ ਆਜ਼ਾਦ ਕਰ ਗਈ ਹੈ। ਪਰਮਿੰਦਰ ਦਾ ਸਸਕਾਰ ਘੁੱਦੇ ਨੇ ਤਾਰੀ ਦੇ ਕੱਪੜੇ ਪਾ ਕੇ ਕਰਿਆ ਹੈ। ਤਾਰੀ ਅਤੇ ਪਰਮਿੰਦਰ ਦਾ ਭੋਗ ਪੈਣ ਤੋਂ ਬਾਅਦ ਘੁੱਦਾ ਗੁਰਸੇਵਕ ਬਾਈ ਦੇ ਕੱਪੜੇ, ਜੁੱਤੀ ਪਾ ਕੇ, ਮੋਢੇ 'ਤੇ ਕਹੀ ਰੱਖ ਕੇ ਖੇਤ ਨੂੰ ਚੱਲ ਪਿਆ ਹੈ, ਕਬੱਡੀ ਮਾਂ ਖੇਡ ਨੂੰ ਨਵੀਂ ਰੂਹ ਨਾਲ ਸੁਰਜੀਤ ਕਰਨ ਲਈ। ਪਿਛਲੇ ਸਮੇਂ ਵਿੱਚ ਕਬੱਡੀ ਵਿੱਚ ਆਏ ਹਰ ਨਿਘਾਰ ਨੂੰ ਖਤਮ ਕਰਨ ਦਾ ਪ੍ਰਣ ਲਿਆ ਹੈ ਘੁੱਦੇ ਨੇ। ਨਵੇਂ ਬੱਚੇ ਆਉਣ ਲੱਗ ਪਏ ਨੇ ਅਖਾੜੇ ਵਿੱਚ। ਫਿਰ ਰੌਣਕਾਂ ਲੱਗ ਗਈਆਂ ਨੇ ਪਿੰਡ ਬਾਜੇਖਾਨੇ ਵਿੱਚ। ਰੱਬ ਰਾਖਾ, ਜਿਉਂਦੀ ਰਹੇ ਮਾਂ ਖੇਡ ਕਬੱਡੀ। ਇਹ ਸੀ ਜੀ ਕਹਾਣੀ ਦਾ ਭਾਗ ਆਖਰੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।